ਪਹਿਲਾਂ ਤਾਂ ਸਾਰੇ ਪ੍ਰੈਸ ਦੇ ਭਰਾਵਾਂ ਤੇ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਅੱਜ ਅਸੀਂ ਇੱਕ ਰੈਗੂਲਰਲੀ ਅਸੀਂ ਪਾਵਰ ਰਿਫਾਰਮਸ ਦੀ ਅਨਾਉਂਸਮੈਂਟ ਕਰ ਰਹੇ ਹਾਂ। ਅੱਜ ਅਸੀਂ ਇੱਕ ਬੜਾ ਵੱਡਾ ਪਾਵਰ ਰਿਫਾਰਮ ਲੈ ਕੇ ਆ ਰਹੇ ਹਾਂ ਔਰ ਉਹਦੀ ਅਨਾਉਂਸਮੈਂਟ ਕਰ ਰਹੇ ਹਾਂ। ਉਹ ਇਹ ਹੈ ਕਿ ਅੱਜ ਤੋਂ ਬਾਅਦ ਕਿਸੇ ਨੂੰ ਕੁਨੈਕਸ਼ਨ ਚਾਹੀਦਾ, ਉਹਨੂੰ ਕੋਈ ਵੀ NOC ਦੀ ਲੋੜ ਨਹੀਂ ਹੈਗੀ। We are going away with all no objection certificates as far as new power connection is concerned. ਇਹ ਜਿਹੜੀ ਕਿ ਸਾਡੀ ਲੀਡਰਸ਼ਿਪ ਹੈ, ਸਾਡੇ ਆਨਰੇਬਲ ਨੈਸ਼ਨਲ ਕਨਵੀਨਰ ਕੇਜਰੀਵਾਲ ਜੀ, ਸਾਡੇ ਆਨਰੇਬਲ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਇਹ ਉਹਨਾਂ ਦੀ ਗਾਈਡੈਂਸ ਹੈ। ਉਹਨਾਂ ਨੇ ਸਾਨੂੰ ਕਿਹਾ ਕਿ ਬੜੀ ਕੰਪਲੇਂਟਸ ਆ ਰਹੀਆਂ ਔਰ ਸਾਡੇ ਕੋਲ ਵੀ ਬੜੀਆਂ ਕੰਪਲੇਂਟਸ ਆ ਰਹੀਆਂ ਸੀ ਕਿ ਲੋਕੀ ਕੁਨੈਕਸ਼ਨ ਅਪਲਾਈ ਕਰ ਦਿੰਦੇ ਸੀ, ਕਿੰਨੇ ਕਿੰਨੇ ਮਹੀਨੇ ਉਹਨਾਂ ਨੂੰ ਕੁਨੈਕਸ਼ਨ ਨਹੀਂ ਮਿਲਦੇ ਔਰ ਮੇਨ ਰੀਜ਼ਨ ਇਹਦਾ ਇਹ ਹੁੰਦਾ ਸੀਗਾ ਕਿ ਉਹਨਾਂ ਕੋਲ NOC ਨਹੀਂ ਹੁੰਦਾ ਸੀ। ਦੇਖੋ, ਬਿਜਲੀ ਬੋਰਡ ਇੱਕ ਇੰਡੀਪੈਂਡੈਂਟ ਬਾਡੀ ਹੈਗੀ ਹੈ। ਅਸੀਂ ਇਹ ਚਾਹੁੰਦੇ ਹਾਂ ਵੀ ਅਸੀਂ ਤਾਂ ਲੋਕਾਂ ਨੂੰ ਬਿਜਲੀ ਦਈਏ। ਕਿਸੇ ਹੋਰ ਡਿਪਾਰਟਮੈਂਟ ਨੇ ਜੇ NOC ਨਹੀਂ ਦਿੱਤਾ, ਪਹਿਲੀ ਗੱਲ ਤਾਂ ਲੋਕੀ ਕਿਉਂ ਪ੍ਰੋਬਲਮ ਚ ਆਉਣ ਔਰ ਅਸੀਂ ਆਪਣੀ ਬਿਜਲੀ ਕਿਉਂ ਨਾ ਵੇਚ ਸਕੀਏ, ਚਾਹੇ ਕਮਰਸ਼ੀਅਲ ਹੈ, ਰੈਜ਼ੀਡੈਂਸ਼ੀਅਲ ਹੈ, ਇੰਡਸਟਰੀਅਲ ਹੈ। Why we should not be able to sell our power to people? ਇਹ ਪਿੱਛੇ ਤੁਹਾਨੂੰ ਪਤਾ ਗਰਗ ਸਾਹਿਬ ਨੇ ਜੁਆਇਨ ਕੀਤਾ, ਇਹਨਾਂ ਨਾਲ ਡਿਸਕਸ਼ਨ ਹੋਈ ਤੇ ਇਹਨਾਂ ਨੇ ਸਾਰਾ ਦੇਖ ਕੇ ਵੀ ਕਿਸ ਤਰ੍ਹਾਂ ਹੋ ਸਕਦਾ ਹੈ ਔਰ ਰੈਲੇਵੈਂਟ ਡਿਪਾਰਟਮੈਂਟਸ ਨਾਲ ਗੱਲ ਕਰਕੇ ਇਹ ਅਸੀਂ ਲੈਟਰ ਇਸ਼ੂ ਕਰਤਾ ਕਿ ਅੱਜ ਤੋਂ ਬਾਅਦ ਕੋਈ ਵੀ ਨਵਾਂ ਕੁਨੈਕਸ਼ਨ ਅਪਲਾਈ ਕਰੇਗਾ, ਜਿੰਨੇ ਦਾ ਮਰਜ਼ੀ ਕਿਲੋਵਾਟ ਹੋਵੇ, ਉਹਦਾ ਪਲਾਟ ਜਿੱਥੇ ਮਰਜ਼ੀ ਹੋਵੇ, ਉਹ ਜਿੱਥੇ ਲਈ ਮਰਜ਼ੀ ਉਹਨੂੰ ਚਾਹੀਦਾ ਹੋਵੇ, ਉਹਨੂੰ ਕੁਨੈਕਸ਼ਨ ਮਿਲੇਗਾ। ਔਰ ਸਿਰਫ ਅਸੀਂ ਦੋ ਡਾਕੂਮੈਂਟਸ ਉਹਦੇ ਦੇਖਣੇ ਆ। ਜੇ ਤਾਂ ਕਿਰਾਏ 'ਤੇ ਜਗ੍ਹਾ ਹੈ ਤਾਂ ਲੀਜ਼ ਡੀਡ, ਜੇ ਉਹ ਮਾਲਕ ਹੈ ਤਾਂ ਉਹਦੀ ਮਲਕੀਅਤ ਦਾ document. ਔਰ ਉਸ ਤੋਂ ਇਲਾਵਾ ਸਿਰਫ ਇੱਕ ਡਾਕੂਮੈਂਟ ਹੋਰ ਚਾਹੀਦਾ, ਉਹ ਹੈ ਕਿ ਉਹਦਾ ਪ੍ਰੂਫ ਕੋਈ ਵੀ, ਚਾਹੇ ਪ੍ਰੈਫਰੇਬਲੀ ਆਧਾਰ ਕਾਰਡ। ਜੇ ਆਧਾਰ ਕਾਰਡ ਕਿਸੇ ਵਜ੍ਹਾ ਨਾਲ ਉਹਦਾ ਗੁੰਮ ਗਿਆ ਜਾਂ ਉਹਦੇ ਕੋਲ ਕਾਪੀ ਨਹੀਂ ਹੈਗੀ, ਤਾਂ ਤਿੰਨ ਚਾਰ ਆਪਸ਼ਨਾਂ ਅਸੀਂ ਹੋਰ ਕਰ ਰਹੇ ਹਾਂ: ਡਰਾਈਵਿੰਗ ਲਾਇਸੈਂਸ, ਵੋਟਰ ਆਈਡੀ ਜਾਂ ਜਿਹਦੇ 'ਚ ਐਡਰੈਸ ਹੋਵੇ ਜਾਂ passport the copy, but first preference would be Aadhaar card. ਔਰ ਉਹ ਜੇ ਕਾਰਪੋਰੇਸ਼ਨ 'ਚ ਆ, ਸਾਨੂੰ ਕਾਰਪੋਰੇਸ਼ਨ ਦਾ NOC ਦੀ ਲੋੜ ਨਹੀਂ। ਜੇ ਪੂਡਾ 'ਚ ਹੈ, ਗਲਾਡਾ ਹੈ, ਗਮਾਡਾ ਹੈ, ਅੰਮ੍ਰਿਤਸਰ ਡਿਵੈਲਪਮੈਂਟ, ਕੋਈ ਵੀ ਡਿਵੈਲਪਮੈਂਟ ਅਥਾਰਟੀ ਹੈ, ਸਾਨੂੰ ਕੋਈ ਵੀ NOC ਦੀ ਲੋੜ ਨਹੀਂ ਹੈਗੀ। ਇਹਦੇ ਨਾਲ ਲੋਕਾਂ ਦਾ ਬੈਨੀਫਿਟ ਹੋਏਗਾ ਔਰ ਬਿਜਲੀ ਬੋਰਡ ਦਾ ਵੀ ਬੈਨੀਫਿਟ ਹੋਏਗਾ। ਲੋਕਾਂ ਦਾ ਇੱਕ ਬੈਨੀਫਿਟ ਇਹ ਹੋਏਗਾ ਕਿ ਫਾਲਟ ਘੱਟ ਪੈਣਗੇ। ਅੱਜ ਦੀ ਡੇਟ 'ਚ ਕੀ ਹੁੰਦਾ ਹੈ ਕਿ ਸਾਡੇ ਕੋਲ ਐਕਚੁਅਲ ਇਨਫੋਰਮੇਸ਼ਨ ਹੀ ਨਹੀਂ ਹੁੰਦੀ। ਕੋਈ ਨਾਲ ਦੇ ਦੇ ਮੀਟਰ ਤੋਂ ਤਾਰ ਖਿੱਚ ਲੈਂਦਾ। ਸਾਡੀ ਕਿਤਾਬਾਂ 'ਚ ਦਿਖਾ ਰਿਹਾ ਉਹਦੇ ਕੋਲ 20 ਕਿਲੋਵਾਟ ਕਨੈਕਸ਼ਨ ਲੱਗਿਆ, ਅਸੀਂ 20 ਕਿਲੋਵਾਟ ਦੇ ਹਿਸਾਬ ਨਾਲ ਟਰਾਂਸਫਾਰਮਰ ਲਗਾਤਾ, ਤਿੰਨ ਤਾਰਾਂ ਉਹਦੇ ਚੋਂ 20 20 ਦੀਆਂ ਹੋਰ ਚੱਲ ਰਹੀਆਂ, ਕਿਉਂਕਿ ਬਾਕੀਆਂ ਨੂੰ ਹਲੇ ਕਨੈਕਸ਼ਨ ਨਹੀਂ ਹੋਇਆ ਰਿਲੀਜ਼। ਐਕਚੁਅਲੀ 80 ਕਿਲੋਵਾਟ ਚੱਲ ਰਿਹਾ। ਅਸੀਂ ਟਰਾਂਸਫਾਰਮਰ ਦੀ ਪਲੈਨਿੰਗ ਕਿੱਦਾਂ ਕਰਾਂਗੇ? ਆਊਟੇਜਸ ਘਟਣਗੀਆਂ। PSPCL ਦੀ ਵੀ ਇਨਕਮ ਵਿੱਚ ਫਰਕ ਪੈਣਾ ਚਾਹੀਦਾ, ਕਿਉਂਕਿ ਉਹਦਾ ਇੱਕ ਰੀਜ਼ਨ ਹੈ ਕਿ ਜਦੋਂ ਕਿਸੇ ਨੂੰ ਕਨੈਕਸ਼ਨ ਨਹੀਂ ਮਿਲਦਾ, ਉਹ ਫਿਰ ਕੁੰਡੀਆਂ ਵੀ ਲਾਉਂਦੇ ਆ ਕਿ ਸਾਨੂੰ ਤਾਂ ਬਿਜਲੀ ਚਾਹੀਦੀ ਜੀ। ਔਰ ਉਹਦੇ ਨਾਲ ਕੀ ਹੁੰਦਾ, ਲੋਕਾਂ ਦਾ ਇੰਨਾ ਨੁਕਸਾਨ ਹੁੰਦਾ। ਕਿਸੇ ਨੇ 6 ਮਹੀਨੇ ਕੁੰਡੀ ਲਾਈ ਰੱਖੀ, ਕਿਸੇ ਨੇ ਸਾਲ ਲਾਈ ਰੱਖੀ, ਕਿਸੇ ਨੇ 2 ਸਾਲ, ਉਹਦੀ ਪੈਨਲਟੀ ਇੰਨੀ ਬਣ ਜਾਂਦੀ। ਮੈਂ 25-25 ਗੱਜ ਦੇ ਮਕਾਨਾਂ ਤੇ 1.5-1.5, 2-2 ਲੱਖ ਰੁਪਈਆ ਪੈਨਲਟੀ ਲੱਗਦੇ ਦੇਖੀ, ਜਿਹਦੀ ਫਿਰ ਅੱਗੇ ਦਲੀਲ ਅਪੀਲ ਨਹੀਂ ਹੁੰਦੀ। ਜੇ ਅਪੀਲ ਤੁਸੀਂ ਕਰਨੀ ਵੀ ਹੈ, ਪਹਿਲੀ ਗੱਲ ਤਾਂ ਉਹਦੀ ਸੁਣਵਾਈ ਨਹੀਂ ਹੋਣੀ। ਜੇ ਸੁਣਵਾਈ ਹੋਣੀ, 50% ਤੁਹਾਨੂੰ ਪੈਸੇ ਜਮ੍ਹਾਂ ਕਰਾਉਣੇ ਪੈਣੇ ਆ। ਔਰ ਦੂਜੀ ਗੱਲ ਇਹ ਹੈ, ਸਾਡੀ ਪਲੈਨਿੰਗ ਬੈਟਰ ਹੋ ਜਾਏਗੀ ਔਰ ਕੰਪਲੇਂਟਸ ਵੀ ਘਟਣਗੀਆਂ as far as electricity is concerned. ਇਹ ਜਿਹੜਾ ਆਰਡਰ ਹੈ ਰਿਗਾਰਡਿੰਗ NOCs, ਇਹ ਇਮੀਡੀਏਟਲੀ ਲਾਗੂ ਹੋ ਰਿਹਾ, ਵਿਦ ਇਮੀਡੀਏਟ ਇਫੈਕਟ। ਜੇ ਕੋਈ ਕਿਸੇ ਦਾ ਕੁਐਸਚਨ ਹੈ, ਪੁੱਛੋ।
ਮੰਤਰੀ ਜੀ, ਇਸ ਦੇ ਵਿੱਚ ਆਉਂਦਾ ਹੈ ਕਿ ਕਈ ਵਾਰ ਇਨਲੀਗਲ ਪਲਾਟਸ ਹੁੰਦੇ ਨੇ, ਇਨਲੀਗਲ ਸੁਸਾਇਟੀਆਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਜਿਹੜੇ ਕਨੈਕਸ਼ਨ ਨੇ, ਉਸ ਲਈ ਵੀ ਇਹ ਲਾਗੂ ਹੋਏਗਾ?
ਹਰ ਲਈ।
ਹਰ।
ਗੱਲ ਸੁਣੋ, ਇਲੀਗਲ ਜਾਂ ਕਾਰਪੋਰੇਸ਼ਨ ਦੀ ਹੱਦ 'ਚ ਬਣੀ ਹੈ ਜਾਂ ਗਲਾਡਾ ਦੀ, ਪੂਡਾ ਦੀ, ਜਿੱਥੇ ਵੀ ਬਣੀ ਹੈ, ਇਹ ਉਹਨਾਂ ਦੀ ਰਿਸਪੌਂਸਿਬਿਲਟੀ ਹੈ। ਉਹਨਾਂ ਨੇ ਜੋ ਐਕਸ਼ਨ ਲੈਣਾ ਲੈਣ।
ਜੇ ਸਾਨੂੰ ਕੋਈ ਡਿਪਾਰਟਮੈਂਟ ਕਹੇਗਾ ਔਰ ਐਕਟ 'ਚ ਅਸੀਂ ਉਹਦਾ ਕਹਿਣਾ ਮੰਨਣਾ, ਬਾਅਦ 'ਚ ਅਸੀਂ ਕੱਟ ਦਾਂਗੇ, ਪਰ ਅਸੀਂ ਕੁਨੈਕਸ਼ਨ ਦੇਣ ਲੱਗੇ ਹਾਂ ਕੋਈ NOC ਦੀ ਰਿਕੁਆਇਰਮੈਂਟ ਨਹੀਂ ਰੱਖੀ।
So both residential and commercial?
Residential, commercial, yes, both.
Industry ਤਾਂ ਨਹੀਂ ਹੈ?
ਇੰਡਸਟਰੀਅਲ ਦੇ ਆਪਣੇ ਡਾਕੂਮੈਂਟਸ ਹੁੰਦੇ ਆ। ਇੰਡਸਟਰੀਅਲ ਦਾ ਕੋਈ ਪਹਿਲਾਂ ਵੀ NOC ਹੈ ਨਹੀਂ ਤੇ ਇੰਡਸਟਰੀਅਲ, ਬਟ ਕਮਰਸ਼ੀਅਲ ਤੇ ਰੈਜ਼ੀਡੈਂਸ਼ੀਅਲ ਬੋਥ ਆਰ ਕਵਰਡ। ਹਾਂਜੀ, ਹੋਰ ਦੱਸੋ ਕੋਈ ਸਵਾਲ?
ਨਵੀਂ ਸਰ ਪਾਲਿਸੀ ਜਿਹੜੀ ਹੈਗੀ, ਆਪਾਂ ਇੰਡਸਟਰੀਅਲ ਪਾਲਿਸੀ ਦੀ ਗੱਲ ਕਰਦੇ ਹਾਂ।
ਨਹੀਂ, ਪਹਿਲਾਂ ਅੱਜ ਬਿਜਲੀ ਬਾਰੇ, ਇਹਦਾ ਬਾਰੇ ਪੁੱਛੋ ਜੇ ਕੋਈ ਹੈ, ਫਿਰ ਮੈਂ ਇੰਡਸਟਰੀ ਤੇ ਵੀ ਜਾਂਦਾ।
ਬਿਜਲੀ ਤੋਂ।
ਬਿਜਲੀ ਵਾਲਾ ਸਰ, ਇੱਕ ਜਿਹੜਾ ਕਿਸਾਨਾਂ ਨੇ ਕਿਹਾ ਵੀ ਜਿਹੜੇ ਸਮਾਰਟ ਮੀਟਰ ਨੂੰ ਲੈ ਕੇ ਅਗਲੀ 30 ਤਰੀਕ ਲਾਸਟ ਹੈਗੀ ਨਵੰਬਰ ਦੀ, ਸੈਂਟਰ ਨੇ ਜਵਾਬ ਮੰਗਿਆ ਹੋਇਆ ਬਿਜਲੀ ਸੋਧ ਬਿੱਲ ਤੇ, ਉਹਦੇ ਤੇ ਵੀ ਪੰਜਾਬ ਦਾ ਕੀ ਸਟੈਂਡ ਹੈ? ਉਹ ਕਹਿੰਦੇ ਨਹੀਂ, ਅਸੀਂ ਵਿਰੋਧ ਕਰਾਂਗੇ।
ਨਹੀਂ, ਇਸ ਤਰ੍ਹਾਂ ਹੈ, ਪਹਿਲੀ ਗੱਲ ਤਾਂ ਉਹਨਾਂ ਨੇ ਸਟੇਟਾਂ ਅਨਾਉਂਸ ਕਰਤੀਆਂ ਸੈਂਟਰ ਨੇ ਉਹ ਬਿੱਲ ਦੇ ਉੱਤੇ, ਉਹਦੇ ਵਿੱਚ ਪੰਜਾਬ ਹਲੇ ਹੈ ਨਹੀਂ। ਬਾਕੀ ਜਿਹੜਾ ਸਮਾਰਟ ਮੀਟਰ ਹੈਗਾ, ਉਹ ਅਸੀਂ ਕੋਈ ਕਿਸੇ ਨੂੰ ਜ਼ਬਰਦਸਤੀ ਨਹੀਂ ਲਗਾ ਰਹੇ, ਦੇ ਰਹੇ, ਕੁਛ ਨਹੀਂ। ਜੇ ਕਿਸੇ ਨੇ ਆਪਟ ਕਰਨਾ ਕਰ ਲਵੇ। ਇੰਡਸਟਰੀ ਲਈ ਅਸੀਂ ਕੰਪਲਸਰੀ ਕਰ ਰਹੇ ਹਾਂ, ਕਮਰਸ਼ੀਅਲ ਲਈ ਕਰ ਰਹੇ ਹਾਂ, ਬਟ ਰੈਜ਼ੀਡੈਂਸ਼ੀਅਲ, ਫਾਰਮਰ, ਜੇ ਕਿਸੇ ਨੇ ਲਵਾਉਣਾ ਲਵਾ ਲੈਣ, ਨਹੀਂ ਲਵਾਉਣਾ। ਪਰ ਇੱਕ ਗੱਲ ਮੈਂ ਤੁਹਾਨੂੰ ਦੱਸਾਂ, ਸਮਾਰਟ ਮੀਟਰ ਦੀ ਐਕੂਰੇਸੀ ਬੈਟਰ ਹੈ, ਲਾਸਸ ਘੱਟ ਹੈਗੇ ਆ, ਇਹਦਾ ਫਾਇਦਾ ਹੀ ਹੈ। ਪਰ ਉਹ ਆਪੇ ਟਾਈਮ ਨਾਲ ਸਮਝਣਗੇ, ਅਸੀਂ ਜ਼ਬਰਦਸਤੀ ਕਿਸੇ ਨੂੰ ਨਹੀਂ ਕਰਦੇ।
ਲੇਕਿਨ ਸਰ, ਉਸ ਦੇ ਵਿੱਚ ਆ ਰਿਹਾ ਕਿ ਨਵਾਂ ਜੋ ਵੀ ਕੁਨੈਕਸ਼ਨ ਲੈ ਰਿਹਾ, ਉਸ ਦਾ ਸਮਾਰਟ ਮੀਟਰ ਹੀ ਲਵਾਇਆ ਜਾਂਦਾ, ਉਸ ਦਾ ਜਿਹੜਾ
ਉਹ ਕਿਉਂਕਿ ਉਹ ਸਾਨੂੰ ਉੱਪਰੋਂ RDS 'ਚ ਸਾਨੂੰ ਉੱਪਰੋਂ ਇੰਸਟਰਕਸ਼ਨਾਂ ਹੈਗੀਆਂ ਸੈਂਟਰ ਤੋਂ ਕਿ ਜੇ ਤੁਸੀਂ ਕੋਈ ਮੀਟਰ ਰਿਪਲੇਸ ਕਰਨਾ ਹੈ ਜਾਂ ਨਵਾਂ ਮੀਟਰ ਲਗਾਉਣਾ, ਉਹ ਸਮਾਰਟ ਮੀਟਰ ਹੀ ਲਗਾਉਣਾ।
ਇੱਕ ਹੋਰ ਚੀਜ਼ ਹੈ ਉਸ ਦੇ ਵਿੱਚ, ਅਮੂਮਨ 50 ਜਾਂ 55 ਦਿਨ ਦਾ ਬਿੱਲ ਆਉਂਦਾ ਹੈ ਜਿਹੜੀ ਰੀਡਿੰਗ ਹੁੰਦੀ ਹੈ, ਇਸ ਦੇ ਵਿੱਚ ਇੱਕ ਮਹੀਨੇ ਦਾ ਬਿੱਲ ਆ ਰਿਹਾ। ਇਹ ਵੀ ਇੱਕ ਵੱਡੀ ਦਿੱਕਤ ਆ ਰਹੀ ਹੈ ਲੋਕਾਂ ਨੂੰ।
ਉਹ ਇਹ ਗੱਲ ਮੈਨੂੰ ਪਤਾ ਨਹੀਂ ਸੀ, ਤੁਸੀਂ ਦੱਸਿਆ। ਇਹ CMD ਸਾਹਿਬ ਦੇਖ ਲੈਂਦੇ ਆ। ਉਹ ਤਾਂ ਦੇਖੋ ਸਾਈਕਲ ਤਾਂ ਸੇਮ ਹੀ ਰਹਿ ਸਕਦਾ ਉਹਦਾ। ਸਮਾਰਟ ਮੀਟਰ 'ਚ ਤੁਸੀਂ ਚਾਹੇ 40 ਦਿਨ ਕਰ ਲਓ, ਚਾਹੇ 50 ਦਿਨ ਕਰ ਲਓ, ਇਹ ਨਹੀਂ ਅਸੀਂ ਫਰਕ ਰੱਖਾਂਗੇ। ਜੋ ਦੂਜੇ ਮੀਟਰਾਂ 'ਤੇ ਸਾਈਕਲ ਹੈ, ਉਹੀ ਇਹਦੇ 'ਤੇ ਰੱਖਾਂਗੇ। ਹਾਂਜੀ, ਹੁਣ ਤੁਸੀਂ ਇੰਡਸਟਰੀ।
ਇੰਡਸਟਰੀਅਲ ਸਰ, ਨਵੀਂ ਇੰਡਸਟਰੀਅਲ ਪਾਲਿਸੀ ਹੈਗੀ ਹੈ, ਉਹ ਕਦ ਤੱਕ ਆ ਜਾਏਗੀ ਤੇ ਕਿੱਦਾਂ?
ਇਹ ਜਨਵਰੀ 26 ਤੱਕ ਆ ਜਾਏਗੀ ਜੀ। That is the outer limit. ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਿੰਨੀ ਜਲਦੀ ਲਿਆ ਸਕੀਏ, ਬਟ ਜਨਵਰੀ 26 ਤੱਕ ਪਾਲਿਸੀ ਆ ਜਾਏਗੀ।
ਬਾਕੀ ਜਿਹੜੀਆਂ ਕਮੇਟੀਆਂ ਆਪਾਂ ਬਣਾਈਆਂ ਸੀ, ਉਹਨਾਂ ਦੀ ਰਿਕਮੈਂਡੇਸ਼ਨ ਦੇ ਉੱਪਰ?
ਸਾਰੀਆਂ 24 ਦੀ 24 ਕਮੇਟੀਆਂ ਦੀ ਰਿਕਮੈਂਡੇਸ਼ਨ ਆ ਚੁੱਕੀ ਹੈ। Punjab Invest, Industry Department, E&Y, PDC, ਸਾਰੇ ਅਸੀਂ ਇਕੱਠੇ ਬੈਠ ਕੇ ਮੀਟਿੰਗਸ ਕਰ ਰਹੇ ਹਾਂ। ਅੱਜ ਵੀ 3 ਤੋਂ 6 ਤੱਕ ਮੀਟਿੰਗਸ ਹੈ। ਅਗਲੇ 3 ਦਿਨ ਲਗਾਤਾਰ 3 ਤੋਂ 6 ਅਸੀਂ ਟਾਈਮ ਸਲੋਟ ਫਿਕਸ ਕੀਤਾ, ਪਾਲਿਸੀਜ਼ ਦੇ ਉੱਤੇ ਮੀਟਿੰਗ ਕਰ ਰਹੇ ਹੈਗੇ।
ਅਰੋੜਾ ਸਾਹਿਬ, ਇੰਜੀਨੀਅਰਸ ਦੀ ਬਾਡੀ ਪ੍ਰੋਟੈਸਟ ਤੇ ਹੈ ਕੁਝ ਐਡਮਿਨਿਸਟ੍ਰੇਟਿਵ ਜਿਹੜੇ ਆਰਡਰਸ ਨੇ ਉਹਨਾਂ ਨੂੰ ਲੈ ਕੇ, ਉਹਦੇ ਬਾਰੇ ਥੋੜਾ ਜਿਹਾ ਕਲੀਅਰ ਕਰ ਦਿਓ ਜੀ।
ਤੁਸੀਂ ਦੇਣਾ।
ਸੋ ਇਹ ਅੱਜ ਪਤਾ ਲੱਗਿਆ ਸੀਗਾ ਸਾਨੂੰ ਕਿ ਅਸੀਂ ਇੱਕ ਇੰਜੀਨੀਅਰ ਦਾ ਸ਼ੋ ਕਾਜ਼ ਕੀਤਾ ਸੀਗਾ ਕਿਉਂਕਿ ਉਹ ਬਿਨਾਂ ਪ੍ਰਵਾਨਗੀ ਤੋਂ ਗੈਰ ਹਾਜ਼ਰ ਸੀਗੇ। ਉਹਦੇ ਬਾਰੇ ਐਸੋਸੀਏਸ਼ਨ ਨੇ ਸਾਨੂੰ ਦੱਸਿਆ ਕਿ ਕਿਉਂਕਿ ਉਹਨਾਂ ਦਾ ਸ਼ੋ ਕਾਜ਼ WTD 'ਚ ਅਪਰੂਵ ਨਹੀਂ ਹੋਇਆ ਸੀ ਅਜੇ ਹੋਲ ਟਾਈਮ ਡਾਇਰੈਕਟਰ ਦੀ ਮੀਟਿੰਗ 'ਚ, ਇਸ ਗਰਾਊਂਡ 'ਤੇ ਉਹਨਾਂ ਨੇ ਅੱਜ ਕਿਹਾ ਕਿ ਇਹ ਜਿਹੜਾ ਸ਼ੋ ਕਾਜ਼ ਵਾਪਸ ਲਿਆ ਜਾਵੇ। ਅਸੀਂ ਉਹਨਾਂ ਦੀ ਗੱਲ ਨੂੰ ਸਹੀ ਮੰਨਿਆ ਕਿ ਚਲੋ ਇਹਨੂੰ WTD 'ਚ ਅਪਰੂਵ ਨਹੀਂ ਕੀਤਾ ਗਿਆ ਸੀ, ਉਹ ਵਾਪਸ ਲੈ ਲਿਆ ਗਿਆ। So issue has been resolved and in future also instructions have been issued ਕਿ ਜੋ ਵੀ ਪ੍ਰੋਸੈਸ ਹੈ ਪੂਰੀ ਤਰ੍ਹਾਂ ਫੋਲੋ ਕੀਤਾ ਜਾਵੇ।
ਇੱਕ ਮੈਂ ਐਂਡ ਵਿੱਚ ਹੋਰ ਕਹਿਣਾ ਚਾਹੂੰਗਾ ਕਿ ਜਿਹੜੇ ਪਾਵਰ ਰਿਫਾਰਮਸ ਹੈ, ਇਹ ਲਗਾਤਾਰ ਚੱਲਣਗੇ। ਪਹਿਲਾਂ ਅਸੀਂ ਪਿਛਲੇ ਹਫਤੇ ਤੁਸੀਂ ਦੇਖਿਆ ਹੋਣਾ, ਟੈਸਟ ਰਿਪੋਰਟ ਖਤਮ ਕਰਤੀ, ਹੁਣ NOC ਖਤਮ ਕਰਤਾ। ਫਰਦਰ ਵੀ ਜੇ ਕੋਈ ਵੀ ਸਾਨੂੰ ਪਤਾ ਲੱਗੇਗਾ ਕਿ ਲੋਕਾਂ ਨੂੰ ਕਿਸੇ ਵੀ ਚੀਜ਼ ਕਰਕੇ ਪ੍ਰੋਬਲਮ ਹੈ, we will act upon it, ਤੇ ਸਾਡੀ ਕੋਸ਼ਿਸ਼ ਇਹ ਹੋਏਗੀ ਕਿ ਲੋਕਾਂ ਨੂੰ ਅਸੀਂ ਵੱਧ ਤੋਂ ਵੱਧ ਸਹੂਲਤ ਦੇ ਸਕੀਏ as far as PSPCL is concerned. ਇੱਕ ਮੈਂ ਤੁਹਾਨੂੰ ਫਿਗਰ ਦੇਣਾ ਚਾਹੁੰਦਾ। ਮੈਂ ਪਿਛਲੇ ਸਾਲ ਦਾ ਸਾਰਾ ਡਾਟਾ ਕਢਾਇਆ। ਜਿਹੜੀ ਟੈਸਟ ਰਿਪੋਰਟ ਅਸੀਂ ਖਤਮ ਕੀਤੀ ਹੈ 50 ਕਿਲੋਵਾਟ ਤੱਕ, ਜਿੰਨੇ ਕਨੈਕਸ਼ਨ ਬਿਜਲੀ ਬੋਰਡ ਨੂੰ ਆਉਂਦੇ ਆ, ਐਪਲੀਕੇਸ਼ਨਸ ਆਉਂਦੀਆਂ, 97% ਤੋਂ ਉੱਪਰ ਜਿਹੜੀਆਂ ਐਪਲੀਕੇਸ਼ਨਸ ਆ ਉਹ 50 ਕਿਲੋਵਾਟ ਤੋਂ ਥੱਲੇ ਆ। ਇਹਦਾ ਮਤਲਬ ਜਿਹੜੇ ਨਵੇਂ ਕੰਜ਼ਿਊਮਰ ਹੈ, ਉਹਨਾਂ ਨੂੰ 97% of those consumers will be benefited, ਜਿਹੜਾ ਕਿ ਅਸੀਂ ਟੈਸਟ ਰਿਪੋਰਟ ਡਨ ਅਵੇ ਵਿਦ ਕਰਤੀ ਹੈ। ਔਰ ਉਸ ਤੋਂ ਉੱਪਰ ਵੀ ਜਿਹੜੇ ਹੈਗੇ, ਉਹਨਾਂ ਨੂੰ ਟੈਸਟ ਰਿਪੋਰਟ ਲੈਣੀ ਪਏਗੀ, ਉਹਨਾਂ ਦੇ ਬੈਨੀਫਿਟ ਦਾ ਹੈਗਾ। ਪਰ ਉਹ ਲੈ ਕੇ ਕੋਈ PSPCL ਦਾ ਕੋਈ ਵੀ ਅਫਸਰ ਜਾਂ EMPLOYEE ਉਹ ਵੈਰੀਫਾਈ ਨਹੀਂ ਕਰੇਗਾ, ਐਜ਼ ਲੌਂਗ ਐਜ਼ ਉਹ ਆਪਣੇ ਰਿਕਾਰਡ ਵਿੱਚ ਰੱਖ ਰਹੇ ਹੈ ਫਰੋਮ ਅਪਰੂਵਡ ਇੰਜੀਨੀਅਰ।